ਇੱਕ ਤਰ੍ਹਾਂ ਪੁਲਿਸ ਪ੍ਰਸ਼ਾਸਨ ਦੁਆਰਾ ਜੋ ਪੈਰਾਮਿਲਟਰੀ ਫੋਰਸ ਨੇ ਉਹਨਾਂ ਦੀ ਮਦਦ ਦੇ ਨਾਲ ਫਲੈਗ ਮਾਰਚ ਕਰਨੇ ਜਾਰੀ ਕਰ ਦਿੱਤੇ ਗਏ ਨੇ ਕੁਰਾਲੀ ਇਹ ਬਾਜ਼ਾਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੁਰਾਲੀ ਸਿਟੀ ਪੁਲਿਸ ਕੁਰਾਲੀ ਸਦਰ ਪੁਲਿਸ ਤੇ ਨਾਲ ਜਿਹੜੀ ਆਰਮੀ ਦੇ ਮਿਲਟਰੀਆਂ ਜੋ ਫੋਰਸਾਂ ਆਈਆਂ ਨੇ ਉਹਨਾਂ ਦੇ ਦੁਆਰਾ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ ਲੋਕਾਂ ਦੀ ਸੁਰੱਖਿਆ ਦੇ ਦੇ ਨਜ਼ਰ ਦੱਸਿਆ ਜਾ ਰਿਹਾ ਹੈ ਕਿ ਫਲੈਗ ਮਾਰਚ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਜਾਗਰੂਕਤਾ ਵੀ ਜਿਹੜੀ ਫਲਾਈ ਜਾ ਰਹੀ ਹੈ ਕਿ ਲੋਕ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਵੋਟ ਪਾਉਣ ਦੇ ਲਈ ਜਾਣ ਤੇ ਆਪਣੇ ਜਿਹੜੇ ਚਿਹਤੇ ਨੇਤਾ ਨੇ ਉਹਨਾਂ ਨੂੰ ਜਿਤਾਉਣ ਵੱਡਿਆ ਮੈਸੇਜ ਦਿੱਤਾ ਜਾ ਲੋਕਾਂ ਦੀ ਸੁਰੱਖਿਆ ਨੂੰ ਮੱਦੇ ਨਜ਼ਰ ਇਹ ਜਿਹੜਾ ਪੂਰਾ ਫਲੈਗ ਮਾਰਚ ਕੀਤਾ ਜਾ ਰਿਹਾ ਸੋ ਗੱਲਬਾਤ ਕਰਦੇ ਆ ਇਹਨਾਂ ਅਫਸਰ ਸਾਹਿਬਾਨਾਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਫਲੈਗ ਮਾਰਚ ਦੇ ਬਾਰੇ ਜਾ ਰਿਹਾ ਜੀ ਕੀ ਨਿਤਰ ਚਲਾਣਾ ਨੂੰ ਮੱਦੇ ਨਜ਼ਰ ਦੇਖਦੇ ਹੋਏ ਜੀ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਵੀ ਤਾਂ ਕਿ ਕੋਈ ਵੀ ਸ਼ਰਾਬ ਤੇ ਅੰਸਰ ਕੋਈ ਸ਼ਰਾਬ ਨਾ ਕਰੇ ਕਾਫੀ ਜ਼ਿਆਦਾ ਮਿਲਟਰੀ ਦੇਖ ਕੇ ਜਾਂ ਪੁਲਿਸ ਪ੍ਰਸ਼ਾਸਨ ਇਸ ਤਰ੍ਹਾਂ ਬਾਜ਼ਾਰਾਂ ਵਿੱਚ ਦੇਖ ਕੇ ਇੱਕ ਤਰ੍ਹਾਂ ਮੇਰੀ ਸ਼ਾਮ ਦੇ ਮੌਜੂਦ ਵੀ ਆਉਂਦੀ ਹੈ ਜੀ ਕਿਾ ਕੋਈ ਵੱਡੀ ਘਟਨਾ ਦਾ ਸ਼ਾਮ ਦਾ ਕੋਈ ਮਾਹੌਲ ਨਹੀਂ ਹੈਗਾ ਜੀ ਇਹ ਸਾਰਿਆਂ ਨੂੰ ਉਤਸੁਕ ਕਰ ਰਹੇ ਆ ਜੀ ਆਪਣੀ ਜਾ ਕੇ ਪ੍ਰੋਪਰ ਆਪਣੇ ਤਰੀਕੇ ਨਾਲ ਆਪਣਾ ਵੋਟ ਦਾ ਅਧਿਕਾਰ ਆ ਦਿਓ ਜੀ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਤਨਸੀਦਾ ਪਤਾ ਹੋਣਾ ਚਾਹੀਦਾ ਵੀ ਆਪਣੇ ਆਪ ਜਾ ਕੇ ਆਪਣੇ ਵੋਟ ਪਾਓ ਤੇ ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਡਰ ਨਹੀਂ ਲੋੜ ਨਹੀਂ ਹੈਗੀ ਪ੍ਰਸ਼ਾਸਨ ਤੁਹਾਡੇ ਨਾਲ ਹੈ ਕੁਝ ਸਰ ਕੋਈ ਐਕਸਟਰਾ ਟੋਲ ਫਰੀ ਨੰਬਰ ਵੀ ਜਾਰੀ ਕੀਤੇ ਨੇ ਕਿ ਜੇਕਰ ਕਿਸੇ ਨੂੰ ਕੋਈ ਬੀਸੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਸਾਰੇ ਟੋਲ ਫਰੀ ਨੰਬਰ ਜਾਰੀ ਨੇ ਜੀ ਚੌਂਕ ਕਮਿਸ਼ਨ ਵੱਲੋਂ ਜਾਰੀ ਨੇ ਜੇ ਕਿਸੇ ਨੂੰ ਵੀ ਕੋਈ ਦੁਖਤ ਹੋਈ ਸਭ ਤੋਂ ਨੇੜੇ ਐਸਐਚਓ ਸਿਟੀ ਤੇ ਬੈਠਾ ਨਹੀਂ ਮੈਂ ਮੈਨੂੰ ਜਦੋਂ ਮਰਜੀ ਕੋਈ ਵੀ ਆ ਕੇ ਦੱਸ ਸਕਦਾ ਅਗਰ ਕਿਸੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰੈਸ਼ਰ ਹੋਵੇ ਕਿਸ ਤਰ੍ਹਾਂ ਜਰਾ ਅਵੇਅਰਨੈਸ ਕੀਤੀ ਜਾ ਰਹੀ ਹੈ ਲੋਕਾਂ ਦੇ ਵਿੱਚ ਸਾਰੇ ਅਵੇਰ ਨੇ ਸਾਡੇ ਵੱਲੋਂ ਆਈ ਹੈ ਸਾਰੀ ਲੋਕਾਂ ਨੂੰ ਵੀ ਆਈ ਹੈ ਵੀ ਆਪਣੇ ਨਿਰਪੱਖ ਹੋ ਕੇ ਵੋਟ ਪਾਓ ਕਿਸੇ ਨੂੰ ਕਿਸੇ ਤਰ੍ਹਾਂ ਤੋਂ ਡਰਨ ਦੀ ਲੋੜ ਨਹੀਂ ਆਜੇ ਨਾਲ ਇਸ ਬਲੈਕ ਮਾਰਕ ਦੇ ਪੈਰਾਮੀਟਰ ਕਿਹੜੇ-ਕਿਹੜੇ ਨਾਲ ਹੈ ਆ ਸਾਡੇ ਕੋਲ ਫੋਰਸ ਬਾਹਰੋਂ ਇਲੈਕਸ਼ਨ ਵਾਸਤੇ ਆਈ ਹੈ ਇਸੇ ਵਾਸਤੇ ਹੀ ਬੈਕਟੀ ਰਹਿਣਗੇ ਹੁਣ ਇਲੈਕਸ਼ਨ ਤੱਕ ਜੀ ਹਾਂਜੀ ਇਲੈਕਸ਼ਨਾਂ ਤੱਕ ਇੱਥੇ ਰਹਿਣਗੇ ਸਰਾਰ ਤੇ ਅੰਤਰਾਂਤਰ ਕਿ ਆ ਕਹੜਾ ਜਾਊਗਾ ਸਰਾਰ ਤੇ ਅੰਸਰ ਨੂੰ ਬਾਰ-ਬਾਰ ਹਦਾਇਤ ਕੀਤੀ ਜਾਂਦੀ ਹੈ ਵੀ ਉਹ ਸ਼ਹਿਰ ਛੱਡ ਕੇ ਚੱਲ ਜਾਣ ਚੋਣਾਂ ਦੌਰਾਨ ਕੋਈ ਵੀ ਇਹੋ ਜਿਹੀ ਹਰਕਤ ਨਾ ਕਰਨ ਜੇ ਕਰਕੇ ਸਾਨੂੰ ਉਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ। ਓਵਰਆਲ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲਦੀ ਹੈ? ਤਕਰੀਬਨ ਮਾਹੌਲ ਠੀਕ ਹੈ। ਇਹੋ ਜਿਹਾ ਕੋਈ ਉਹ ਨਹੀਂ ਹੈਗਾ ਕਿ ਕੋਈ ਸ਼ਰਾਬੀ ਅੰਸਰ ਕੋਈ ਸ਼ਰਾਬਤ ਕਰੇ। ਤੁਸੀਂ ਵੀ ਇੱਥੇ ਉਹ ਇਹੋ ਜਿਹਾ ਕੋਈ ਉਹ ਨਹੀਂ ਹੈਗਾ। ਬਿਲਕੁਲ ਸ਼ਾਂਤਮਈ ਮਾਹੌਲ ਹੈ। ਉੱਚ ਅਧਿਕਾਰੀਆਂ ਦੇ ਵਿੱਚ ਅੱਜ ਹੋਰ ਤੌਰ ਤੋਂ ਨਾਲ ਜੀ ਉੱਚ ਅਧਿਕਾਰੀ ਮੀਟਿੰਗ ਚੱਲ ਰਹੀ ਹੈ ਜੀ ਉੱਥੇ ਅਜੇ ਕਿਉਂਕਿ ਕੱਲ ਕੋਈ ਵੀਆਈਪੀ ਪ੍ਰੋਗਰਾਮ ਹੈ ਉੱਥੇ ਹੀ ਸਭ ਦੇ ਕਰਕੇ ਮੀਟਿੰਗ ਜਾਰੀ ਹੈ ਹਾਂ ਤੇ ਔਰ ਵਾਲੇ ਸਮੰਦਰ ਹੋਰ ਤਾਂ ਮੰਨ ਸਕਦੇ ਵੀ ਇਸ ਤਰ੍ਹਾਂ ਦੇ ਮਾਰਚ ਨਿਕਲ ਸਕਦੇ ਹਾਂ ਹਾਂ ਜੀ ਬਿਲਕੁਲ ਜਾਰੀ ਰਹਿਣਗੇ ਸਾਡੇ ਮਾਰਚ ਕੁਝ ਨਾਕਾਬੰਦੀ ਵੀ ਸਰ ਕੀਤੀ ਜਾਏਗੀ ਜੀ ਨਾਕਾਬੰਦੀ ਹਰ ਰੋਜ਼ ਲੱਗ ਜਾਰੀ ਹੈ ਸਾਡੀ ਜੀ ਉਹਦੇ ਚ ਸੱਕੀ ਗੱਡੀਆਂ ਵਿੱਚ ਅੱਛੀ ਤਰ੍ਹਾਂ ਦੇ ਸੱਕੀ ਗੱਡੀਆਂ ਬਾਈਕ ਵਿਦਆਊਟ ਨੰਬਰ ਬਾਈਕ ਜੀ ਸਭ ਚੈੱਕ ਕੀਤਾ ਹਰ ਰੋਜ਼ ਚਲਾਨ ਕੱਟਿਆ ਦੇ ਸਰ ਅਕਤ ਦੇਖਾਇਆ ਕਿ ਸ਼ਰਾਬ ਦੀ ਤਸਰੀ ਬਹੁਤ ਜ਼ਿਆਦਾ ਹੁੰਦੀ ਹੈ ਚੰਡੀਗੜ੍ਹ ਤੋਂ ਬਾਹਰ ਨਾਲ ਕਰਦੇ ਅਸੀਂ ਹਰ ਰੋਜ਼ ਨਾਕਾ ਲਾਉਂਦੇ ਹਾਂ ਤਕਰੀਬਨ ਮੇਰੇ ਸਿਟੀ ਏਰੀਏ ਦੇ ਵਿੱਚ ਜੋ ਕ੍ਰੋਸਿੰਗ ਹੈ ਉਸ ਨੂੰ ਵੀ ਅਜ ਤੱਕ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਤੇ ਵੈਸੇ ਵੀ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਸ਼ਰਾਬ ਦੇ ਪ੍ਰਤੀ ਵੀ ਅਗਰ ਕਿਸੇ ਕੋਲੋਂ ਵੀ ਫੜੀ ਜਾਂਦੀ ਹੈ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਨਾਲ ਵਿਦ ਆਟ ਟੈਂਕ ਯੂਕੇ ਓਕੇ ਇਹ ਫਲੈਗ ਮਾਰਚ ਜਿਵੇਂ ਕਿ ਤੁਸੀਂ ਜਾਣਦੇ ਹੋ ਇਲੈਕਸ਼ਨ ਨੂੰ ਮੱਧ ਨਜ਼ਰ ਰੱਖਦੇ ਹੋਏ ਇਹ ਫਲੈਗ ਮਾਰਚ ਅਸੀਂ ਸਿਟੀ ਕੁਰਾਲੀ ਤੇ ਸਦਰ ਕੁਰਾਲੀ ਅਸੀਂ ਇਕੱਠੇ ਹੀ ਇਹ ਫਲੈਗ ਮਾਰਚ ਕੱਢਿਆ ਹੈ ਜੋ ਕਿ ਸ਼ਰਾਰਤੀ ਅੰਸਰ ਹੈ ਉਹਨਾਂ ਨੂੰ ਥੋੜਾ ਇਹ ਹੋ ਜੂ ਕਿ ਹਾਂ ਇਲੈਕਸ਼ਨ ਟਾਈਮ 'ਚ ਕੋਈ ਵੀ ਗਲਤ ਹਰਕਤ ਨਾ ਕੀਤੀ ਜਾਵੇ ਕਿਹੜੇ-ਕਿਹੜੇ ਏਰੀਆ ਦੇ ਵਿੱਚੋਂ ਮੈਂ ਕਿੱ데 ਜਾ ਰਿਹਾ ਹਾਂ ਇਹ ਹਾਂਜੀ ਹਾਂਜੀ ਪੂਰੇ ਸ਼ਹਿਰ 'ਚ ਕੁਰਾਲੀ ਸ਼ਹਿਰ ਦੇ ਵਿੱਚ ਕਿਸ ਪਾਸੇ ਘੇਰ ਕੀਤਾ ਜਾ ਰਿਹਾ ਹੈ ਅ ਇਹ ਹੀ ਹੈ ਕਿ ਲੋਕਾਂ ਨੂੰ ਇਹ ਹੀ ਸਾਡੇ ਵੱਲੋਂ ਗੁਜਾਰਿਸ਼ ਹੈਗੀ ਹੈ ਕਿ ਉਹ ਜਿਹੜੇ ਇਲੈਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਜਿਹੜੇ ਸਾਡੇ ਹੋ ਜਾਣ ਤੇ ਕੋਈ ਵੀ ਉਹਦੇ ਚ ਮਾੜੀ ਹਰਕਤ ਨਾ ਕਰੇ ਜੀ ਮੈਡਮ ਲੋਕਾਂ ਨੂੰ ਬੋਟਾ ਪਾਉਣ ਦੇ ਲਈ ਕਿਤੇ ਜਾਣਾ ਪਿਆ ਜਾਣਾ ਹਾਂਜੀ ਹਾਂਜੀ ਕਿ ਵੱਧ ਤੋਂ ਵੱਧ ਜਿੰਨਾ ਵੀ ਹੈ ਸਾਰੇ ਜਾ ਕੇ ਆਪਣਾ ਵੋਟ ਪਾਓ